ਛੋਟੀ ਗੱਡੀ, ਵੱਡੀ ਗੱਡੀ, ਟੈਂਪੂ ਟਰੈਵਲ ਜਿਹੜੀ ਚਾਹੀਦੀ ਆ, ਜਿਹੜੇ ਮਰਜ਼ੀ ਏਅਰਪੋਰਟ ਤੋਂ ਉਹ ਤੇ ਗੱਡੀ ਹਾਜ਼ਰ ਮਿਲੂਗੀ ਤੁਹਾਨੂੰ ਜੀ। ਮੌਕੇ ਤੇ ਵੀ ਅਰੇਂਜ ਹੋਊਗਾ ਜੀ, ਚਾਹੇ ਤੁਸੀਂ ਅੱਧਾ ਘੰਟਾ ਘੰਟਾ ਪਹਿਲਾਂ ਫੋਨ ਲਾ ਦਿਓ। ਜਮਾਂ ਗੱਡੀਆਂ ਨਵੀਆਂ ਨੇ ਜੀ, B6 ਗੱਡੀਆਂ ਨੇ।
ਠੀਕ ਹੈ ਜੀ।
ਆਪਣਾ ਜਿੰਨਾ ਵੀ ਸਟਾਫ ਆ ਜੀ, ਸਾਰੇ ਆਪਣੇ ਭਰਾ ਨੇ ਜੀ, ਨਸ਼ਾ ਮੁਕਤ ਆ ਜੀ।
ਜੀ
ਚਾਹੇ ਤੁਸੀਂ ਇਕੱਲੀ ਲੇਡੀ ਨੂੰ ਭੇਜ ਦਿਓ, ਚਾਹੇ ਕਿਸੇ ਇਕੱਲੇ ਜਵਾਕ ਨੂੰ ਭੇਜ ਦਿਓ, ਤੁਹਾਨੂੰ ਕਿਸੇ ਚੀਜ਼ ਦਾ ਲਾਂਭਾ ਨਹੀਂ ਆਊਗਾ ਜੀ।
ਠੀਕ ਹੈ ਜੀ, ਕੋਈ ਦਿੱਕਤ ਨਹੀਂ। ਕਾਰ ਖੜੀ ਆ, ਸਕੋਰਪੀਓ ਖੜੀ, ਇੱਕ ਤੁਸੀਂ ਫੋਰਚੂਨਰ ਕਹਿੰਦੇ ਗਈ ਹੋਈ ਆ, ਸੈਲਫ ਡਰਾਈਵ ਤੇ ਵੀ ਗੱਡੀਆਂ ਮਿਲ ਜਾਂਦੀਆਂ।
ਹਾਂਜੀ ਹਾਂਜੀ, ਸੈਲਫ ਤੇ ਵੀ ਹੈ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਕਿਸੇ ਵੀ ਏਅਰਪੋਰਟ ਤੋਂ ਆਉਣਾ ਹੈ ਜਾਂ ਜਾਣਾ ਹੈ ਜਾਂ ਕਿਤੇ ਘੁੰਮਣ ਜਾਣਾ ਹੈ ਜਾਂ ਸੈਲਫ ਡਰਾਈਵ ਤੇ ਗੱਡੀ ਰੈਂਟ ਤੇ ਲੈਣੀ ਆ, ਸਾਰੀਆਂ ਸਰਵਿਸਾਂ ਤੁਹਾਨੂੰ ਇੱਕੋ ਜਗ੍ਹਾ ਤੇ ਮਿਲਣਗੀਆਂ। ਮਿਲਣਗੀਆਂ ਕਿੱਥੋਂ, ਉਹ ਬਾਈ ਤੋਂ ਜਾਣਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਬਾਈ ਜੀ ਆਪਣਾ ਨਾਮ ਤੇ ਫਰਮ ਦਾ ਨਾਮ ਜੀ।
ਆਪਣਾ ਨਾਮ ਜੀ ਗੁਰਬਚਨ ਸਿੰਘ, ਪਿੰਡ ਰੰਗੂਵਾਲ, ਜ਼ਿਲ੍ਹਾ ਲੁਧਿਆਣਾ ਜੀ।
ਜੀ ਜੀ ਜੀ।
ਹਾਂਜੀ
ਬਾਈ ਕੀ ਕੀ ਸਰਵਿਸ ਆਪਣੇ ਕੋਲੋਂ ਮਿਲਦੀ ਆ? ਸਭ ਤੋਂ ਪਹਿਲਾਂ ਜੇ ਕਰੀਏ ਪਿਕ ਐਂਡ ਡ੍ਰੌਪ ਏਅਰਪੋਰਟ ਤੋਂ।
ਹਾਂਜੀ, ਆਪਣੇ ਕੋਲੋਂ ਜੀ ਹਰ ਇੱਕ ਗੱਡੀ ਦੀ ਮਿਲੂਗੀ, ਜਿਹੜੀ ਮਰਜ਼ੀ ਤੁਸੀਂ ਫੋਨ ਲਾ ਦਿਓ।
ਜੀ ਜੀ
ਛੋਟੀ ਗੱਡੀ, ਵੱਡੀ ਗੱਡੀ, ਟੈਂਪੂ ਟਰੈਵਲ ਜਿਹੜੀ ਚਾਹੀਦੀ ਆ, ਜਿਹੜੇ ਮਰਜ਼ੀ ਏਅਰਪੋਰਟ ਤੋਂ ਉਹ ਤੇ ਗੱਡੀ ਹਾਜ਼ਰ ਮਿਲੂਗੀ ਤੁਹਾਨੂੰ।
ਠੀਕ ਹੈ ਜੀ।
ਹਾਂਜੀ,
ਮਤਲਬ ਪਹਿਲਾਂ ਦੱਸਣਾ ਪੈਂਦਾ ਵੀ ਇੱਕ ਦੋ ਦਿਨ ਪਹਿਲਾਂ, ਇੱਕ ਮੌਕੇ ਤੇ ਵੀ ਅਰੇਂਜ ਕਰ ਦਿੰਦੇ ਆ?
ਜੇ ਜੀ ਮੌਕੇ ਤੇ ਵੀ ਅਰੇਂਜ ਹੋਊਗਾ ਜੀ, ਚਾਹੇ ਤੁਸੀਂ ਅੱਧਾ ਘੰਟਾ ਘੰਟਾ ਪਹਿਲਾਂ ਫੋਨ ਲਾ ਦਿਓ, ਪਰ ਜੇ ਪਹਿਲਾਂ ਦੱਸ ਦੋਗੇ ਤਾਂ ਆਪਣੀ ਚੁਆਇਸ ਦੀ ਗੱਡੀ ਮਿਲ ਜਾਂਦੀ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਮੌਕੇ 'ਤੇ ਐਂ ਹੁੰਦਾ ਵਾ, ਮੰਨ ਕੇ ਚਲੋ ਸਾਡੀ ਗੱਡੀ ਉੱਥੇ ਗਈ ਹੋਈ ਆ, ਛੋਟੀ ਗਈ ਹੋਈ ਆ, ਛੋਟੇ ਤਾਂ ਉਹ 'ਤੇ ਐਡਜਸਟਮੈਂਟ ਫਿਰ ਆਰਟੀਗਾ ਮਿਲ ਸਕਦੀ ਆ, ਕੀਆ ਵੀ ਮਿਲ ਸਕਦੀ ਹੈ ਜੀ।
ਮਤਲਬ ਜੇ ਬੰਦਾ ਕਹਿੰਦਾ ਇਨੋਵਾ ਚਾਹੀਦੀ ਨਹੀਂ ਹੈਗੀ, ਮੌਕੇ ਤੇ ਇਟਿਓਸ ਲੀਵਾ ਹੀ ਮਿਲ ਸਕਦੀ ਆ, ਕੀਆ ਵੀ ਮਿਲ ਸਕਦੀ ਆ। ਜੀ ਬਾਈ ਇੱਕ ਚੀਜ਼ ਹੋਰ ਖਾਸ ਹੈ, ਕਿਉਂਕਿ ਕੰਮ ਪੂਰੇ ਪੰਜਾਬ ਪੂਰੇ ਇੰਡੀਆ ਦੇ ਵਿੱਚ ਹੀ ਚਲੋ ਚੱਲਦਾ ਗੱਡੀਆਂ ਦਾ, ਆਪਣੇ ਕੋਲੇ ਕੀ ਖਾਸ ਆ ਵੀ ਇੱਕ ਤਾਂ ਗੱਡੀਆਂ ਦਾ ਤੇ ਇੱਕ ਆਪਣੇ ਸਟਾਫ ਦੀ ਗੱਲ ਕਰੀਏ।
ਹਾਂਜੀ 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 ਹਾਂਜੀ, ਆਪਣੇ ਵਿੱਚ ਇੱਕ ਤਾਂ ਜੀ ਜਮਾਂ ਗੱਡੀਆਂ ਨਵੀਆਂ ਨੇ ਜੀ, B6 ਗੱਡੀਆਂ ਨੇ, 22-23 ਮਾਡਲ ਗੱਡੀਆਂ ਸਾਰੀਆਂ, 24 ਮਾਡਲ ਵੀ ਗੱਡੀਆਂ ਨੇ।
ਠੀਕ ਹੈ ਜੀ। ਠੀਕ ਹੈ ਜੀ। ਜੀ
ਦੂਸਰਾ ਨੰਬਰ 'ਤੇ ਆਪਣੇ ਜਿੰਨਾ ਵੀ ਸਟਾਫ ਆ ਜੀ, ਸਾਰੇ ਆਪਣੇ ਭਰਾ ਨੇ ਜੀ, ਨਸ਼ਾ ਮੁਕਤ ਆ ਜੀ।
ਜੀ
ਚਾਹੇ ਤੁਸੀਂ ਇਕੱਲੀ ਲੇਡੀ ਨੂੰ ਭੇਜ ਦਿਓ, ਚਾਹੇ ਕਿਸੇ ਇਕੱਲੇ ਜਵਾਕ ਨੂੰ ਭੇਜ ਦਿਓ, ਤੁਹਾਨੂੰ ਕਿਸੇ ਚੀਜ਼ ਦਾ ਲਾਂਭਾ ਨਹੀਂ ਆਊਗਾ ਜੀ।
ਠੀਕ ਹੈ ਜੀ, ਕੋਈ ਦਿੱਕਤ ਨਹੀਂ। ਠੀਕ ਹੈ ਜੀ।
ਹਾਂਜੀ, ਇਹਦੀ ਗਰੰਟੀ, ਇਹਦੀ ਆਪਣੀ ਗਰੰਟੀ ਫੁੱਲ ਆ ਜੀ।
ਮਤਲਬ ਜਹਾਜ਼ 'ਚ ਬਿਠਾ ਕੇ ਆਉਣ ਵਾਲਾ ਕੰਮ ਹੀ ਹੈ। ਠੀਕ ਹੈ ਜੀ, ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੋਣੀ ਜੀ।
ਹਾਂਜੀ ਹਾਂਜੀ ਹਾਂਜੀ
ਲਓ ਵੀ ਦੋਸਤੋ, ਇਹ ਤਾਂ ਹੋ ਗਈ ਗੱਲ ਬਈ ਰੈਂਟਡ ਗੱਡੀਆਂ ਦੀ ਤੇ ਏਅਰ ਡ੍ਰੌਪ ਦੀ।
ਹਾਂਜੀ
ਇੱਕ ਬਈ ਹੁਣ ਜੇ ਮੈਂ ਦੇਖ ਰਿਹਾ ਇੱਧਰ ਵਿੱਚ ਵੱਡੀਆਂ ਗੱਡੀਆਂ ਵੀ ਖੜੀਆਂ ਨੇ, ਥਾਰ ਖੜੀ ਆ, ਸਕੋਰਪੀਓ ਖੜੀ, ਇੱਕ ਤੁਸੀਂ ਫੋਰਚੂਨਰ ਕਹਿੰਦੇ ਗਈ ਹੋਈ ਆ, ਸੈਲਫ ਡਰਾਈਵ ਤੇ ਵੀ ਗੱਡੀਆਂ ਮਿਲ ਜਾਂਦੀਆਂ।
ਹਾਂਜੀ ਹਾਂਜੀ ਹਾਂਜੀ, ਸੈਲਫ ਤੇ ਵੀ ਹੈ ਜੀ।
ਠੀਕ ਹੈ ਜੀ।
ਜਿਹੜੇ ਹੁਣ ਬੰਦੇ ਬਾਹਰੋਂ ਆਉਂਦੇ ਆ ਜੀ, ਉਹਨਾਂ ਨੇ ਕਿਸੇ ਨੇ 15 ਦਾ ਰਹਿਣਾ ਹੁੰਦਾ, ਕਿਸੇ ਨੇ 20 ਦਾ ਰਹਿਣਾ ਹੁੰਦਾ ਜੀ।
ਜੀ ਠੀਕ ਹੈ ਬਾਈ
ਉਹ ਉਹਨਾਂ ਨੂੰ ਹੁੰਦਾ ਵੀ ਹੁਣ ਨਵੀਂ ਗੱਡੀ ਕਿੱਥੇ ਲਵਾਂਗੇ ਆਪ ਜੀ, ਫਿਰ ਬਾਅਦ 'ਚ ਵੇਚਣ ਦਾ ਚੱਕਰ ਰਹਿੰਦਾ ਜੀ।
ਜੀ।
ਇਸ 'ਤੇ ਅਗਲਾ ਰੱਖਦਾ ਜੀ, ਅਗਲਾ ਕਹਿੰਦਾ ਥੋੜ੍ਹੇ ਦਿਨ ਰਹਿਣਾ ਵਾ, ਆਪਾਂ ਨੂੰ ਗੱਡੀ ਰੈਂਟ 'ਤੇ ਮਿਲ ਜਾਵੇ ਤਾਂ ਬੜੀ ਵਧੀਆ ਗੱਲ ਹੈ ਜੀ।
ਠੀਕ ਹੈ ਜੀ।
ਹਾਂਜੀ
ਉਹਦੇ ਵਿੱਚ ਬਈ ਇਨੋਵਾ ਵਗੈਰਾ ਜਿਹੜੀ ਮਰਜ਼ੀ ਉਹ ਵੀ ਲੈ ਸਕਦੇ
ਹਾਂਜੀ, ਨੋਵਾ, ਛੋਟੀ ਡਿਜ਼ਾਇਰ ਆਪਣੀ ਲੈਣੀ ਤੁਸੀਂ ਲੈ ਲਓ ਜੀ, ਬਰੀਜਾ ਲੈਣੀ ਆ ਲੈ ਲਓ, ਥਾਰ ਲੈਣੀ ਆ ਲੈ ਲਓ, ਸਕੋਰਪੀਓ ਲੈਣੀ ਆ ਲੈ ਲਓ, ਜਿਹੜੀ ਉਹ ਵੀ ਸਾਰੀ ਮਿਲੂਗੀ।
ਜੀ। ਠੀਕ ਹੈ ਜੀ।
ਹਾਂਜੀ
ਬਈ ਹੁਣ ਤੀਜੀ ਗੱਲ ਆ ਜਾਂਦੀ ਆ, ਏਅਰਪੋਰਟ ਤੋਂ ਕਹਿੰਦੇ ਆਪਾਂ ਬੰਦਾ ਲੈ ਵੀ ਆਏ, ਜਿਹੜਾ ਹੁੰਦਾ ਕਹਿੰਦਾ ਜੇ ਭਾਰ ਚੱਲਦੀ ਆ ਕਹਿੰਦਾ ਸੈਲਫ ਡਰਾਈਵ ਤੇ ਬਈ ਸਕੋਰਪੀਓ ਦੇ ਦਿਓ, ਉਹ ਲੈ ਗਿਆ।
ਹਾਂਜੀ ਹਾਂਜੀ ਹਾਂਜੀ
ਜਿਹੜਾ ਚਲੋ ਸੋਚਦਾ ਬਈ ਯਾਰ ਫੈਮਿਲੀ ਨਾਲ ਜਾਣਾ ਜਾਂ ਰਿਸ਼ਤੇਦਾਰ ਨਾਲ ਜਾਣਾ ਜਾਂ ਵੀ ਥੋੜੇ ਦਿਨ ਹੀ ਆ ਵੀ ਸੈਲਫ ਡਰਾਈਵ ਦਾ ਅਸੀਂ ਗੱਡੀ ਲੈ ਕੇ ਹੀ ਕਰਨੀ ਆ, ਤਾਂ ਉਹਨਾਂ ਨੇ ਦੂਰ ਪਹਾੜਾਂ 'ਚ ਜਾਣਾ ਜਾਂ ਰਾਜਸਥਾਨ ਘੁੰਮਣ ਜਾਣਾ, ਅੱਗੇ ਠੰਡਾ ਦਾ ਮੌਸਮ ਆ, ਤਾਂ ਉਹਨਾਂ ਲਈ ਫਿਰ ਵੱਡੇ ਜਹਾਜ਼ ਵੀ ਮਿਲਦੇ ਆ ਬਈ।
ਹਾਂਜੀ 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 ਹਾਂਜੀ, ਇਹ ਵੀ ਟੈਂਪੂ ਟਰੈਵਲ ਹਰ ਇੱਕ ਮਿਲੂਗੀ ਜੀ।
ਠੀਕ ਹੈ ਜੀ।
ਇਹ ਨਵੀਆਂ ਟੈਂਪੂ ਟਰੈਵਲਾਂ ਨੇ ਸਾਰੀਆਂ ਜੀ, ਪੀ ਕੇ ਤਿਆਰ ਆ ਜੀ, 1x1 ਕਰਾਈਆਂ ਹੋਈਆਂ ਨੇ ਜੀ।
ਜੀ ਠੀਕ ਹੈ ਜੀ।
ਇਹ 'ਚ ਅੱਛਾ ਡਬਲ ਡਬਲ ਸੀਟ ਨਹੀਂ, ਸਿੰਗਲ ਸਿੰਗਲ ਹੈ।
Single seat, single single seat.
ਕਿੰਨੇ ਬੰਦੇ ਬਹਿ ਜਾਂਦੇ ਬਈ ਇੱਕ 'ਚ?
ਇਹੀ 12 ਸੀਟਰ ਹੈ ਜੀ, ਇਹ 17 ਸੀਟਰ ਹੈ, ਪਰ ਇਹਨੂੰ 1x1 ਕਰਾ ਕੇ 12 ਕਰਾਈਆਂ ਹੋਈਆਂ ਨੇ ਜੀ।
ਠੀਕ ਹੈ ਜੀ।
ਹਾਂਜੀ।
ਤੇ ਮਤਲਬ ਤਿੰਨੇ ਆਪਸ਼ਨਾਂ ਆ ਗਈਆਂ।
ਹਾਂਜੀ।
ਤੇ ਇਸ ਤੋਂ ਇਲਾਵਾ ਬਈ ਜੇ ਕਿਤੇ ਹੋਰ ਘੁੰਮਣ ਜਾਣਾ, ਛੋਟੀ ਗੱਡੀ ਲੈ ਕੇ ਜਾਣੀ ਹੈ ਤਾਂ ਵੀ ਮਿਲ ਜੂਗੀ?
ਹਾਂਜੀ, ਤਾਂ ਵੀ ਮਿਲੂਗੀ ਜੀ। ਟੂਰ ਪੈਕੇਜ ਹਰ ਇੱਕ ਦਾ ਮਿਲੂਗਾ ਸਟੇਟ ਦਾ। ਕੋਈ ਰਾਜਸਥਾਨ ਘੁੰਮਣ ਜਾਂਦਾ, ਕੋਈ ਹਿਮਾਚਲ ਘੁੰਮਣ ਜਾਂਦਾ, ਕੋਈ ਕਿਸੇ ਨੇ ਹੋਰ ਜਾਣਾ, ਹਰ ਇੱਕ ਦਾ ਟੂਰ ਪੈਕੇਜ ਮਿਲੂਗਾ ਜੀ, ਜਿਹੜੀ ਮਰਜ਼ੀ ਗੱਡੀ ਦਾ ਲੈ ਲਿਓ ਜੀ।
ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਖਾਲਸਾ ਟਰੈਵਲਰ ਵਾਲੇ ਬਾਈ ਹੋਰਾਂ ਦੀ ਇੱਕ ਤਾਰੀਫ ਤਾਂ ਮੰਨਣੀ ਪਊਗੀ। ਇੱਕ ਤਾਂ ਬਾਈ ਹੋਰੀ ਕਹਿੰਦੇ ਨੇ ਅਸੀਂ ਬਹੁਤ ਜੇ ਕਹਿ ਦਈਏ ਛੋਟੇ ਪੱਧਰ ਤੋਂ ਕੰਮ ਸ਼ੁਰੂ ਕੀਤਾ ਸੀ, ਅੱਜ ਦੇਖੋ ਗਾਣੇ ਵਾਲਿਆਂ ਵਾਂਗੂ ਗੱਡੀਆਂ ਦੀ ਲਾਈਨ ਲੱਗੀ ਪਈ ਹੈਗੀ। ਦੂਜੀ ਗੱਲ, ਗੱਡੀਆਂ ਵੀ ਸਾਰੀਆਂ ਵੀ ਨਵੇਂ ਮਾਡਲਾਂ 'ਚ ਹੀ ਹੈ, B6, ਤੇ ਸਾਫ ਸੁਥਰਾ ਤੇ ਸਾਫ ਸੁਥਰੇ ਡਰਾਈਵਰਾਂ ਦਾ ਕੰਮ ਬਾਈ ਹੋਰੀ ਕਹਿੰਦੇ। ਤੇ ਤੀਜੀ ਗੱਲ, ਚਾਹੇ ਏਅਰਪੋਰਟ ਤੋਂ ਆਉਣਾ ਚਾਹੇ ਜਾਣਾ, ਚਾਹੇ ਤੁਸੀਂ ਸੈਲਫ ਡਰਾਈਵ ਗੱਡੀ ਲੈਣੀ ਆ, ਚਾਹੇ ਪਰਿਵਾਰ ਨਾਲ ਘੁੰਮਣ ਜਾਣਾ, ਚਾਹੇ ਤੁਸੀਂ ਬਾਹਰੋਂ ਨਹੀਂ ਆਏ, ਕਿਸੇ ਨੇ ਵੈਸੇ ਵੀ ਘੁੰਮਣ ਜਾਣਾ, ਉਹਨਾਂ ਲਈ ਵੀ ਫੁੱਲ ਅਰੇਂਜਮੈਂਟ ਹੈ।
ਹਾਂਜੀ।
ਮਤਲਬ ਗੱਡੀਆਂ ਵਾਲੀ ਤਾਂ ਤੁਹਾਡੀ ਕੋਈ ਵੀ ਕੁਐਰੀ ਆ ਕਿਰਾਏ ਦੀ, ਤਾਂ ਬਾਈ ਹੋਰਾਂ ਦਾ ਨੰਬਰ ਸਕਰੀਨ ਤੇ ਇੱਕ ਵਾਰ ਕਾਲ ਕਰ ਲਿਓ, ਤਸੱਲੀ ਬਾਈ ਹੋਰੀ ਕਹਿੰਦੇ ਅਸੀਂ ਕਰਾ ਕੇ ਦੇਵਾਂਗੇ। ਧੰਨਵਾਦ ਦੋਸਤੋ।